ਪੰਜਾਬ ਦੀ ਕਾਨੂੰਨ ਵਿਵਸਥਾ ਦਿਨੋ ਦਿਨ ਵਿਗੜਦੀ ਜਾ ਰਹੀ ਹੈ। ਆਏ ਦਿਨ ਪੰਜਾਬ 'ਚ ਚੋਰਾਂ ਵੱਲੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਹਨ ਕਿ ਚੋਰਾਂ ਵੱਲੋਂ ਦਿਨ ਦਿਹਾੜੇ ਲੁੱਟ ਕੀਤੀ ਜਾ ਰਹੀ ਹੈ। ਉੱਥੇ ਦੂਜੇ ਪਾਸੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ 'ਚ ਸੁਰੱਖਿਆ ਫੋਰਸ ਦੀ ਸਖਤੀ ਦੇ ਬਾਵਜੂਦ ਵੀ ਲੁੱਟ ਖੋਹ, ਕੁੱਟਮਾਰ ਅਤੇ ਸ਼ਰਾਬ ਦੀ ਤਸਕਰੀ ਰੁਕਣ ਦਾ ਨਾਂ ਨਹੀਂ ਲੈ ਰਹੀ। ਤਾਜ਼ਾ ਮਾਮਲਾ ਬਰਨਾਲਾ ਤੋਂ ਸਾਹਮਣੇ ਆਇਆ ਹੈ। ਬਰਨਾਲਾ 'ਚ ਐਸਡੀ ਕਾਲਜ ਦੇ ਨਾਲ ਲੱਗਦੀ ਗੋਬਿੰਦ ਕਲੋਨੀ 'ਚ ਲੁਟੇਰੇ ਘਰ ਦੇ ਬਾਹਰ ਖੜੀ ਕਾਰ 'ਚੋਂ 2,70,000 ਰੁਪਏ ਦੀ ਰਕਮ ਲੈ ਕੇ ਫਰਾਰ ਹੋ ਗਏ। ਘਟਨਾ ਦੀ ਜਾਣਕਾਰੀ ਦਿੰਦਿਆਂ ਆੜ੍ਹਤੀ ਸੁਰਿੰਦਰ ਕੁਮਾਰ ਗੋਇਲ ਨੇ ਦੱਸਿਆ ਕਿ ਉਸ ਦਾ ਪੁੱਤਰ ਕੁਸ਼ਾਲ ਗੋਇਲ ਬੈਂਕ 'ਚੋਂ 5 ਲੱਖ ਰੁਪਏ ਦੀ ਰਕਮ ਕਢਵਾ ਕੇ ਆਇਆ ਸੀ ਅਤੇ ਜਦੋਂ ਉਹ ਵਾਪਸ ਆਇਆ ਤਾਂ ਪੈਸੇ ਚੋਰੀ ਹੋ ਗਏ ਸਨ। ਫਿਲਹਾਲ ਹੁਣ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਦੋਸ਼ੀਆਂ ਨੂੰ ਕਾਬੂ ਕੀਤਾ ਜਾਵੇਗਾ।
ਸਰ, ਜਿਹੜੀ ਘਟਨਾ ਹੋਈ ਹੈ, ਕਾਰ ਦੇ ਵਿੱਚੋਂ ਕੈਸ਼ ਚੋਰੀ ਹੁੰਦੀ ਹੈ, ਕੀ ਘਟਨਾ ਹੋਈ ਹੈ ਸਰ?
ਇਹ ਕੁਸ਼ਾਲ ਕੁਮਾਰ ਦੇ ਨਾਲ ਇੱਕ ਬੰਦਾ ਸੀਗਾ। ਇਹ ਕੋਟਕ ਮਹਿੰਦਰਾ ਬੈਂਕ ਦੇ ਵਿੱਚੋਂ 5 ਲੱਖ ਰੁਪਈਆ ਲੈ ਕੇ ਆਏ ਸੀ ਆਪਦੀ ਸਕੂਟਰੀ ਤੇ। ਸਕੂਟਰੀ ਤੋਂ ਬਾਅਦ ਇਹ ਪੇਮੈਂਟ ਲੈ ਕੇ ਸਿੱਧੇ ਆਪਦੀ ਆੜ੍ਹਤ ਦੀ ਦੁਕਾਨ ਤੇ ਚੱਲ ਗਏ। ਉੱਥੇ ਕਰੀਬ ਇਹ 20-25 ਮਿੰਟ ਬੈਠੇ ਰਹੇ। ਉਦੋਂ ਬਾਅਦ ਇਹਨਾਂ ਨੇ 2,30,000 ਰੁਪਈਆ ਇਹਨਾਂ ਦੇ ਦੱਸਣ ਮੁਤਾਬਕ ਉੱਥੇ ਮਤਲਬ ਰੱਖਤਾ, ਕਿਸੇ ਨੂੰ ਦੇਣਾ ਹੋਣਾਗਾ, ਉਹ ਰੱਖ ਲਿਆ ਤੇ 2,70,000 ਰੁਪਈਆ ਸਕੂਟਰੀ ਤੇ ਲੈ ਕੇ ਇਹ ਕੁਸ਼ਾਲ ਕੁਮਾਰ ਤੇ ਆਪਦੇ ਘਰ ਨੂੰ ਆ ਗਿਆ ਇੱਧਰ। ਇਹਨੇ ਆ ਕੇ ਪੇਮੈਂਟ ਆਪਦੇ ਬਾਰ ਦੇ ਵਿੱਚ ਜਿਹੜੀ ਖੜੀ ਸੀ ਗੱਡੀ ਬਰੀਜਾ ਤੇ ਇਹਦੇ ਵਿੱਚ ਰੱਖਤੀ ਤੇ ਅੰਦਰ ਇਹ ਬਾਥਰੂਮ ਕਰਨ ਵਗ ਗਿਆ ਤੇ ਜਦੋਂ ਬਾਹਰੇ ਆ ਕੇ ਦੇਖਿਆ ਇਹਨੇ 5-4 ਮਿੰਟਾਂ ਬਾਅਦ ਤਾਂ ਗੱਡੀ ਦਾ ਸ਼ੀਸ਼ਾ ਤੋੜ ਕੇ ਕੋਈ ਦੋ ਨਾਮਲੂਮ ਵਿਅਕਤੀ ਜਿਹੜੇ ਕਿ ਮੋਟਰਸਾਈਕਲ ਤੇ ਸੀਗੇ, ਇਹ ਕੈਸ਼ ਲੈ ਗਏ, ਜਿਨ੍ਹਾਂ ਦੀ ਪੜਤਾਲ ਕਰ ਰਹੇ ਹਾਂ, ਜਾਂਚ ਜਾਰੀ ਆ, ਜਿਨ੍ਹਾਂ ਨੂੰ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ।